ਏ ਜੀ ਮਾਮਾ ਨੇ ਤਾਰੋ ਹਾਢਿਓ ਨਹੀਂ ਤਾਂ ਆਖੋ ਅਣਮੋਲ ਪਣ ਇਹ ਤਾਂ ਖਾਡੂ ਮਾਤੀਂ ਜੋਨੇ ਖਵਾਇ ਪਣ ਇਹ ਤਾਂ ਇਹਨ ਵਹਿ ਮੂਈ ਪਰਛੇ ਵਾਲmai ਹੁੰਦਾਨ ਨੇਵੜੇ ਉਭੋ ਉਪੜਿਓ ਨਾ ਅਜੀ ਹਲਿਓ ਇਹ ਕਾਢੇ ਜਾਈ

તે ઉપર ઝાડ ઉપર મોજ કરે છે એ મારું પણ રાવણ શરોડું કે ભાઈ નઈ નહી રહું